ਕਈ ਵਾਰ ਦੇਖੋ ਆਪਣੇ ਨਾ ਘਰਾਂ 'ਚ ਇਦਾਂ ਦੀਆਂ ਕਿਰਪਾਨਾਂ ਹੁੰਦੀਆਂ ਨੇ, ਆਪਾਂ ਤੁਹਾਨੂੰ ਦਿਖਾਉਣੇ ਆ ਕਿਰਪਾਨ, ਤੇ ਇਹਦਾ ਕੱਪੜਾ ਨਾ ਉੱਤੋਂ ਖਰਾਬ ਹੋ ਜਾਂਦਾ ਗਾ, ਤੇ ਆਪਾਂ ਸੋਚਦੇ ਆਂ ਵੀ ਇਹਦਾ ਜਿਹੜਾ ਉੱਪਰਲਾ ਕਵਰ ਆ ਵੀ ਉਹ ਆਪਾਂ ਕਿਵੇਂ ਠੀਕ ਕਰੀਏ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਉਂਗੀ ਵੀ ਜਿਹੜਾ ਇਹਦਾ ਕਵਰ ਆ ਉਹਨੂੰ ਆਪਾਂ ਕਿਵੇਂ ਸਹੀ ਕਰ ਸਕਦੇ ਆਂਗੇ। ਤੇ ਬਹੁਤ ਵਧੀਆ ਡਿਜ਼ਾਈਨਦਾਰ ਆਪਾਂ ਕਵਰ ਅੱਜ ਆਪਾਂ ਇਹਦਾ ਬਣਾਵਾਂਗੇ, ਤੇ ਕਵਰ ਕਿਵੇਂ ਬਣਾਉਣਾ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਕਿਉਂਕਿ ਇਹਦੇ ਕਵਰ ਦੇਖੋ ਫਟ ਜਾਂਦੇ ਹੈਗੇ, ਤੇ ਇਹ ਤਿੱਖੀ ਹੁੰਦੀ ਆ ਕਿਰਪਾਨ, ਉੱਪਰ ਦੇਖੋ ਜਿਹੜਾ ਕਵਰ ਹੁੰਦਾ ਜਿਹੜਾ ਖਰਾਬ ਹੋ ਜਾਂਦਾ ਸਾਰਾ। ਤੇ ਕਵਰ ਇਹਦਾ ਆਪਾਂ ਨਵਾਂ ਬਣਾਉਣਾ, ਕਿਵੇਂ ਬਣਾਉਣਾਗਾ, ਕਿਸ ਤਰ੍ਹਾਂ ਬਣੂਗਾ, ਕਿਵੇਂ ਡਿਜ਼ਾਈਨ ਪਾਉਣਾ, ਉਹ ਆਪਾਂ ਸਾਰਾ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਤੇ ਜੇ ਤੁਹਾਡੇ ਘਰ ਵੀ ਇਦਾਂ ਦੀ ਦੇਖੋ ਕੋਈ ਕਿਰਪਾਨ ਹੈਗੀ ਆ, ਜਾਂ ਕਿਸੇ ਕੋਈ ਆਸ ਗੁਆਂਢ 'ਚ ਆਪਣੇ ਕਹਿ ਦਿੰਦਾ ਵੀ ਸਾਡੀ ਕਿਰਪਾਨ ਠੀਕ ਕਰ ਦਿਓ, ਤਾਂ ਆਪਾਂ ਇਸ ਤਰੀਕੇ ਨਾਲ ਦੇਖੋ ਇਹਨੂੰ ਠੀਕ ਕਰ ਸਕਦੇ ਹਾਂ। ਤੇ ਇਹ ਵੀ ਆਪਣੇ ਕੋਲ ਦੇਖੋ ਕਿਰਪਾਨ ਆਈ ਸੀ ਵੀਰ ਦੀ, ਉਹ ਕਹਿੰਦੇ ਸੀ ਵੀ ਸਾਡੇ ਜਿਹੜਾ ਕਵਰ ਹੈ ਇਹਦਾ ਖਰਾਬ ਹੋ ਗਿਆ, ਵੀ ਇਹ ਤੁਸੀਂ ਠੀਕ ਕਰ ਦਿਓ। ਤਾਂ ਇਹ ਆਪਾਂ ਠੀਕ ਕਰ ਦਿਆਂਗੇ ਕਵਰ। ਤੇ ਇਹ ਸਾਰਾ ਤੁਹਾਨੂੰ ਇਸ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਮਸਲੀਨ ਦਾ ਕੱਪੜਾ ਲੈ ਲਿਆ, ਤੇ ਇਹ ਆਪਣੇ ਕੋਲੇ ਗੋਟਾ ਪਿਆ ਸੀ, ਇਹ ਗੋਟਾ ਲੈਤਾਗਾ ਜਿਹੜਾ ਆਪਾਂ ਲਾਉਣਾਗਾ। ਤੇ ਇਹ ਜਿਹੜੀ ਕਿਰਪਾਨ ਆ ਨਾ, ਇਹਨੂੰ ਆਪਾਂ ਪਹਿਲਾਂ ਕੱਢ ਦੇਣਾਗਾ, ਸਮਝ ਲਓ ਇਸ ਤਰੀਕੇ ਨਾਲ ਇਹ ਨਿਕਲ ਜੂ। ਇਦਾਂ ਦੇਖੋ ਇਹ ਸਾਰੀ ਨੂੰ ਕੱਢ ਦੇਣਾ, ਕਿਉਂਕਿ ਇੱਕ ਹੱਥ ਨਾਲ ਠੀਕ ਨਹੀਂ ਆ ਰਿਹਾ, ਇਹਨੂੰ ਕੱਢ ਦੂੰਗੀ। ਤੇ ਉਸ ਤੋਂ ਬਾਅਦ ਦੇਖੋ ਕਿਵੇਂ ਆਪਾਂ ਇਹ ਬਣਾਵਾਂਗੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਦੇਖੋ ਕਵਰ ਚੋਂ ਕੱਢਤੀ ਬਾਹਰ, ਦੇਖੋ ਕਿੰਨਾ ਖਰਾਬ ਹੋਇਆ ਪਿਆ ਕਵਰ, ਜਿਵੇਂ ਫਟਿਆ ਪਿਆ ਗਾ ਸਾਰਾ। ਤਾਂ ਇਹਨੂੰ ਆਪਾਂ ਫਿਰ ਹੁਣ ਠੀਕ ਕਰਦੇ ਹਾਂ। ਇਹ ਜਿਹੜਾ ਕਵਰ ਆ ਉੱਪਰ ਧਰ ਕੇ ਨਿਸ਼ਾਨ ਲਾਤੇ ਸਾਰੇ, ਇਦਾਂ ਨਿਸ਼ਾਨ ਲਾ ਲਏ। ਹੁਣ ਇਹਨੂੰ ਆਪਾਂ ਚੱਕ ਦੇਣਾ ਤੇ ਫਿਰ ਆਪਾਂ ਇਹਦੀ ਕਟਾਈ ਕਰ ਦਾਂਗੇ। ਆਪਾਂ ਨੇ ਇੱਕ ਪੱਲਾ ਇਹ ਕੱਟਿਆ ਨਾ, ਤੇ ਦੂਜਾ ਪੱਲਾ ਵੀ ਆਪਾਂ ਇਹਦੇ ਉੱਤੇ ਧਰ ਕੇ ਉਵੇਂ ਕੱਟ ਲਾਂਗੇ, ਯਾਨੀ ਕਿ ਦੋ ਪੱਲੇ ਆਪਾਂ ਇੱਕੋ ਜਿਹੇ ਕਰ ਲਾਂਗੇ।
ਹੁਣ ਇਹ ਆਪਾਂ ਨੇ ਕੱਟ ਲਏ ਦੋਨੇ ਪੱਲੇ ਤੇ ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਸਿਲਾਈ। ਤੇ ਇਹਦੀ ਜਿਹੜੀ ਆਪਾਂ ਲੈਸ ਲਾਉਣੀ ਸੀ ਨਾ, ਫਿਰ ਹੁਣ ਆਪਾਂ ਲੈਸ ਨਹੀਂ ਲਾਉਂਦੇ, ਇਹ ਆਪਾਂ ਇਦਾਂ ਹੀ ਸਿੰਪਲ ਬਣਾ ਦਾਂਗੇ, ਕਿਉਂਕਿ ਇਹਦੇ ਦੇਖੋ ਬੂਟੀਆਂ ਨੇ, ਆ ਦੇਖੋ ਪ੍ਰਿੰਟ ਹੈਗਾ, ਤਾਂ ਆਪਾਂ ਇਹਨੂੰ ਇਦਾਂ ਹੀ ਬਣਾ ਦਾਂਗੇ, ਠੀਕ ਆ। ਹੁਣ ਆਪਾਂ ਜਿੱਥੇ ਜਿੱਥੇ ਨਿਸ਼ਾਨ ਲਾਇਆ ਉੱਥੇ ਉੱਥੇ ਇਹ ਸਾਰੀ ਇਦਾਂ ਸਿਲਾਈ ਕਰ ਦੇਣੀ ਆ, ਠੀਕ ਹੈ। ਤੇ ਦੇਖੋ ਚਾਰ ਚੁਫੇਰੇ ਆਪਾਂ ਨੇ ਮਾਰਤੀ ਸਾਰੇ, ਤੇ ਹੁਣ ਆਪਾਂ ਇਹਨੂੰ ਸਿੱਧਾ ਕਰਨਾਗਾ, ਹਟਾ ਕੇ ਸਿੱਧਾ ਕਰਦੇ ਹਾਂ, ਠੀਕ ਹੈ। ਜੋ ਸਿੱਧਾ ਕਰ ਲਿਆ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਆਪਾਂ ਨੇ ਕਰ ਲਿਆ ਕਵਰ, ਇਹ ਇਦਾਂ ਬਣ ਗਿਆ ਦੇਖੋ। ਤੇ ਹੁਣ ਆਪਾਂ ਇਹਦੇ ਉੱਪਰ ਚੜਾ ਦੇਣਾ ਫੱਟੀ ਦੇ ਉੱਪਰ, ਤਾਂ ਕਵਰ ਇਹ ਚੜਾਵਾਂਗੇ। ਲਓ ਜੀ, ਇਸ ਤਰ੍ਹਾਂ ਇਹ ਕਵਰ ਆਪਾਂ ਚੜਾ ਦੇਣਾ, ਠੀਕ ਹੈ ਜੀ। ਜਦੋਂ ਚੜ ਗਿਆ ਕਵਰ ਆਪਾਂ ਫੇਰ ਹੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇੱਕ ਹੱਥ ਨਾਲ ਦੇਖੋ ਸੈੱਟ ਨਹੀਂ ਆ ਰਿਹਾ। ਲਓ ਜੀ ਦੇਖੋ, ਜਿਹੜੀ ਕਿਰਪਾਨ ਦਾ ਕੱਪੜਾ ਸੀ, ਕਵਰ ਸੀ, ਉਹ ਆਪਾਂ ਨੇ ਤਿਆਰ ਕਰਤਾ। ਦੇਖੋ ਇਸ ਤਰੀਕੇ ਨਾਲ ਹੋਇਆ, ਬਹੁਤ ਵਧੀਆ ਇਹ ਕਵਰ ਬਣਿਆਗਾ। ਜਿਹੜਾ ਆਪਾਂ ਪਹਿਲਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਇਆ ਸੀ ਕਵਰ, ਉਹ 'ਚ ਥੋੜੀ ਜਿਹੀ ਝਿਰਖੀ ਆ ਗਈ ਸੀ ਕੱਪੜੇ ਦੇ ਵਿੱਚ, ਤਾਂ ਫਿਰ ਸਾਨੂੰ ਕੱਪੜਾ ਜਿਹੜਾ ਬਦਲਣਾ ਪਿਆ। ਦੁਬਾਰੇ ਆਪਾਂ ਨੇ ਇਹ ਕੱਪੜਾ ਲੈਤਾਗਾ ਤੇ ਇਹ ਕੱਪੜੇ ਤੇ ਆਪਾਂ ਲੈਸ ਲਾ ਕੇ ਇਸ ਤਰ੍ਹਾਂ ਇਹਦਾ ਕਵਰ ਜਿਹੜਾ ਸਾਰਾ ਤਿਆਰ ਕੀਤਾ ਹੈਗਾ। ਦੇਖੋ ਬਹੁਤ ਵਧੀਆ ਕਵਰ ਤਿਆਰ ਹੋਇਆਗਾ। ਇਸੇ ਤਰ੍ਹਾਂ ਹੀ ਦੇਖੋ ਜੇ ਕਵਰ ਖਰਾਬ ਹੋ ਜਾਂਦੇ ਆ ਕਿਰਪਾਨਾਂ ਦੇ ਤਾਂ ਆਪਾਂ ਬਦਲ ਸਕਦੇ ਹਾਂ। ਇਹ ਤਰੀਕੇ ਨਾਲ ਡਿਜ਼ਾਈਨ ਆਪਾਂ ਕੋਈ ਮਰਜ਼ੀ ਇਹ 'ਤੇ ਪਾ ਸਕਦੇ ਹਾਂ, ਜਿਹੜਾ ਡਿਜ਼ਾਈਨ ਤੁਸੀਂ ਕਹੋ ਉਹੀ ਡਿਜ਼ਾਈਨ ਤੁਸੀਂ ਇਹ 'ਤੇ ਪਾ ਸਕਦੇ ਹੋਗੇ, ਪਰ ਆਪਾਂ ਇਹ ਵਾਲਾ ਡਿਜ਼ਾਈਨ ਪਾਇਆਗਾ। ਵਿਚਾਲੇ ਆਪਾਂ ਨੇ ਬਰੀਕ ਲੈਸ ਲਾਈ ਆ ਤੇ ਇੱਧਰ ਆਪਾਂ ਨੇ ਚੌੜੀ ਲੈਸ ਲਾਤੀ ਇਹ ਵਾਲੀ, ਠੀਕ ਆ ਜੀ। ਇਹ ਆਪਾਂ ਤਿੰਨ ਪੱਟੀਆਂ ਲਾਈਆਂ ਨੇ ਇਹਦੀਆਂ ਚੌੜੀ ਲੈਸ ਦੀਆਂ। ਤੇ ਇਹ ਜਿਹੜਾ ਦੇਖੋ ਕਵਰ ਆਪਣਾ ਬਣ ਕੇ ਤਿਆਰ ਆ, ਬਹੁਤ ਵਧੀਆ ਕਵਰ ਬਣਿਆਗਾ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਕਵਰ ਤੁਹਾਨੂੰ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ।